ਬਾਈਕ ਸਵਾਰ ਦੋ ਬਦਮਾਸ਼ਾਂ ਵੱਲੋਂ ਕਾਰ ਤੇ ਅੰਨ੍ਹੇਵਾਹ ਕੀਤੀ ਫਾਇਰਿੰਗ, ਪਰਿਵਾਰ ਦੇ ਤਿੰਨ ਜੀਆਂ ਦਾ ਕੀਤਾ ਕਤਲ। ਫਿਰੋਜ਼ਪੁਰ ਦੇ ਅਕਾਲਗੜ੍ਹ ਗੁਰਦੁਆਰਾ ਸਾਹਿਬ ਦੇ ਬਾਹਰ ਚਿੱਟੇ ਰੰਗ ਦੀ ਕਾਰ 'ਚ ਸਵਾਰ ਪੰਜ ਵਿਅਕਤੀਆਂ ਤੇ ਹਮਲਾਵਰਾਂ ਨੇ ਵੱਲੋਂ ਤੇਜ਼ ਫਾਇਰਿੰਗ ਕੀਤੀ ਗਈ, ਜਿਸ ਨਾਲ ਦੋ ਨੌਜਵਾਨ ਅਤੇ ਇੱਕ ਲੜਕੀ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ 'ਚ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਜ਼ਖਮੀਆਂ ਨੂੰ ਨੇੜਲੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਘਟਨਾ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਹਮਲਾਵਰਾਂ ਦੀ ਪਛਾਣ ਕਰਨ ਲਈ ਸੜਕਾਂ ਤੇ ਲੱਗੇ ਸੀਸੀਟੀਵੀ ਫੁਟੇਜ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਦਿਲਪ੍ਰੀਤ ਸਿੰਘ ਪੁੱਤਰ ਆਕਾਸ਼ਦੀਪ ਸਿੰਘ, ਜਸਪ੍ਰੀਤ ਕੌਰ ਪੁੱਤਰੀ ਆਕਾਸ਼ਦੀਪ ਸਿੰਘ ਵਾਸੀ ਕੰਬੋਜ ਨਗਰ ਫਿਰੋਜ਼ਪੁਰ ਸ਼ਹਿਰ ਵਜੋਂ ਹੋਈ ਹੈ, ਜਦਕਿ ਲੜਕੀ ਦੀ ਗੋਲੀ ਲੱਗਣ ਨਾਲ ਜ਼ਖਮੀ ਹੋਏ ਵਿਅਕਤੀ ਦਾ ਨਾਮ ਅਨਮੋਲ ਸਿੰਘ ਹੈ। ਮ੍ਰਿਤਕ ਲੜਕੀ ਜਸਪ੍ਰੀਤ ਕੌਰ ਦਾ ਮਹੀਨੇ ਬਾਅਦ ਵਿਆਹ ਹੋਣਾ ਸੀ। ਪਰਿਵਾਰ ਵਿਆਹ ਦੀ ਖਰੀਦਦਾਰੀ ਲਈ ਬਾਹਰ ਗਿਆ ਹੋਇਆ ਸੀ। ਗੋਲੀ ਲੱਗਣ ਨਾਲ ਲੜਕੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਪਿਓ ਪੁੱਤਰ ਦੀ ਹਸਪਤਾਲ 'ਚ ਜਾ ਕੇ ਮੌਤ ਹੋਈ ਹੈ। ਪੁਲਿਸ ਵੱਲੋਂ ਲਗਾਤਾਰ ਵੱਖ-ਵੱਖ ਥਾਵਾਂ ਤੇ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਹਨ ਤਾਂ ਜੋ ਮੁਲਜ਼ਮਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾ ਸਕੇ।
ਭਤੀਜੀ ਹੈ, ਮੇਰੇ ਭਤੀਜੇ ਦੇ ਆ ਵੀ ਭੈਣ ਹੈ, ਵੱਡੇ ਮੁੰਡੇ ਦੇ ਆ ਵੀ ਚਾਚੇ ਤਾਏ ਦੀਆਂ ਨੇ।
ਤੇ ਹੋਇਆ ਕੀ ਹੈ?
ਪਤਾ ਹੀ ਨਹੀਂ ਵੀਰੇ ਕੌਣ ਮਾਰ ਕੇ ਗਿਆ ਚਲਾ। ਗੱਡੀ ਚੱਲੇ ਸੀ ਕਿਤੇ ਤਾਂ।
ਕਿਤੇ ਜਾ ਰਹੇ ਸੀਗੇ?
ਇਹ ਕਿਤੇ ਜਾ ਰਹੇ ਸੀ, ਪਤਾ ਨਹੀਂ ਕਿੱਥੇ ਚੱਲੇ ਸੀਗੇ, ਤੇ ਮਗਰੋਂ ਹੀ ਆਏ ਨੇ, ਮਗਰੋਂ ਹੀ ਉਹਨਾਂ ਨੇ ਮਾਰਿਆ ਏ।
ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀ, ਤਿੰਨੇ ਭੈਣ ਭਰਾ ਬੈਠੇ ਸੀਗੇ।
ਤੇ ਜਿਨ੍ਹਾਂ ਦੀ ਮੌਤ ਹੋਈ ਹੈ ਨੇ?
ਆਹ ਇੱਕ ਤਾਂ ਹੋ ਗਈ, ਦੋ ਮੁੰਡਿਆਂ ਨੂੰ ਲੈ ਗਏ ਨੇ, ਪਤਾ ਨਹੀਂ ਉਹਨਾਂ ਦਾ ਜੇ।
ਚੱਲੇ ਸੀ ਤੇ ਅੱਗੋਂ ਕਿਸੇ ਨੇ ਆ ਕੇ ਗੋਲੀਆਂ ਚਲਾ ਦਿੱਤੀਆਂ ਨੇ।
ਉਹ ਬੰਦੇ ਕੌਣ ਸੀ ਜਿਨ੍ਹਾਂ ਗੋਲੀਆਂ ਚਲਾਈ?
ਪਤਾ ਨਹੀਂ, ਅਣਪਛਾਤੇ ਬੰਦੇ, ਪਤਾ ਨਹੀਂ। ਹਾਂਜੀ।
ਕਿਹਦੀ ਡੈਥ ਕਿਹਦੀ ਹੋਈ ਹੈ?
ਡੈਥ ਹਜੇ ਕੋਈ ਪਤਾ ਨਹੀਂ, ਅੰਦਰ ਲੈ ਰਹੇ ਨਾ।
ਪਤਾ ਨਹੀਂ ਲੱਗਿਆ ਹਾਲੇ।
ਹਾਂਜੀ, ਪਤਾ ਨਹੀਂ।
ਕਿੰਨਿਆਂ ਨੂੰ ਗੋਲੀਆਂ ਲੱਗੀਆਂ?
ਦੋ ਮੁੰਡੇ ਕਹਿੰਦੇ ਮਰ ਗਏ ਆ ਜੀ। ਹਾਂਜੀ, ਦੋ ਮਰ ਗਏ, ਤਿੰਨ ਮਰ ਗਏ, ਕੁੜੀ ਵੀ ਮਰ ਗਈ ਇੱਕ, ਉੱਥੇ ਲਾਸ਼ ਉੱਥੇ ਪਈ।
ਦੋ ਮੁੰਡੇ, ਕੁੜੀ ਮਰ ਗਈ।
ਹਾਂਜੀ ਹਾਂਜੀ।
ਕਿਹੜੀ ਥਾਂ ਤੇ ਹੋਈ ਹੈ?
ਅਕਾਲਗੜ੍ਹ ਜੀ।
ਕੀ ਚੱਕਰ ਬਣਿਆ ਸੀ?
ਪਹਿਲੀ ਵਾਰ ਕਿਹਾ ਏ, ਪਹਿਲੀ ਵਾਰ ਕਿਹਾ ਮੇਰਾ ਪੁੱਤਰ, ਮੇਰਾ ਕਾਜ ਕੋਨੇ, ਮੇਰਾ ਕਾਜ।
ਇਹ ਬੰਦੇ ਕੌਣ ਸੀਗੇ ਜਿਨ੍ਹਾਂ ਮਾਰਿਆ?
ਸ਼ੀਸ਼ ਚੋਪੜੇ ਦੇ ਬੰਦੇ ਸੀ, ਸ਼ੀਸ਼ ਚੋਪੜਾ, ਹੈਪੀ ਮੱਲ ਦੇਖੀ ਸਾਗਰ ਨੇ ਸਾਰੇ। ਪਤਾ ਨਹੀਂ।
ਬੰਸੀ ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਆ ਦਿਨ ਅੱਜ ਜਿਹੜੀ ਗੋਲੀ ਚੱਲੀ ਸੀ, ਜਿਹੜੇ ਜਿਹਨੂੰ ਗੋਲੀ ਵੱਜੀ ਸੀ ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ। ਹੁਣ ਇੱਥੇ ਇਹਨਾਂ ਇਲਾਜ ਚੱਲ ਰਿਹਾ।
ਕਿੰਨੇ ਲੋਕਾਂ ਨੂੰ ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ।
ਸਰ, ਇਹ ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ ਹੈ। ਧੰਨਵਾਦ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ। ਜਿਹੜਾ ਹੈਗਾ ਵਿਕਟਿਮ, ਉਸ ਤੋਂ ਪਹਿਲੇ ਵੀ ਤਿੰਨ ਸੌ ਦੋ ਦੇ ਵੀ ਪਰਚੇ ਹੈ, ਤਿੰਨ ਸੌ ਦੋ ਦੇ ਪਰਚੇ ਪੁਰਾਣੇ।
ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ ਫਿਰੋਜ਼ਪੁਰ।